ਦੇਖੋ, ਡਿਟੇਲਡ ਆਰਡਰ ਤਾਂ ਅ, ਨਹੀਂ ਸੀ, ਅ, ਜੋ ਜੱਜ ਸਾਹਿਬ ਨੇ ਅ, ਜਿਹਨਾਂ ਆਰਡਰ ਸੁਣਾਇਆ ਵੀ ਅ, ਇੱਕ ਵਾਰ ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਅ, ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ, ਅ, ਸੱਚਾਈ ਦੀ ਜਿੱਤ ਹੋਈ ਹੈ ਔਰ ਅ, ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ ਅ, ਅ, ਜਿਨ੍ਹਾਂ ਨੇ ਇਹੋ ਜਿਹੇ ਅ, ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ ਕੱਲ ਸਰ ਕੱਲ ਫਲੈਗ ਹੋਸਟ ਕਰੋਗੇ ਸਰ?
ਅ, ਉਹਦੀ ਕਨ- ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ ਪੀਆਈਐਲ ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ ਪੀਆਈਐਲ ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫਰਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ। ਸੋ ਮਿਹਰਬਾਨੀ, thank you.
ਹਾਂਜੀ ਖਾਨ ਸਾਹਿਬ, ਬਸ ਠੀਕ ਹੈ, ਕਨਵਿਕਸ਼ਨ ਸਟੇ ਦਾ
ਵਕੀਲ ਸਾਹਿਬ, ਕੀ ਆਰਡਰ ਕਨਵਿਕਸ਼ਨ ਸਟੇ ਹੋਈ ਹੈ, ਕਿਸ ਤਰੀਕੇ ਨਾਲ ਅਹ, ਕੀ ਆਰਡਰ ਦਿੱਤੇ ਨੇ ਜੱਜ ਸਾਹਿਬ ਨੇ?
ਕਨਵਿਕਸ਼ਨ ਚੱਲਿਆ
ਕੱਲ ਸਾਰੇ ਤੁਸੀਂ ਉਹ ਨਿਊਜ਼ਪੇਪਰ ਅਖਬਾਰਾਂ 'ਚ ਵੀ ਆਇਆ ਕਿ ਸਵਾ ਦਸ ਵਜੇ ਤੋਂ ਸਵੇਰੇ ਬਹਿਸ ਸਟਾਰਟ ਹੋਈ ਤੇ ਸ਼ਾਮ ਨੂੰ ਸੱਤ ਵਜੇ ਤੱਕ ਚੱਲੀ।
ਹੋ ਗਈ ਹੈ।
ਤੇ ਜੱਜ ਸਾਹਿਬ ਨੇ ਅੱਜ ਕਿਹਾ ਕਿ ਜਿਹੜਾ ਹੈਗਾ ਕਿ ਜੀ ਕਾਫੀ ਬਹੁਤ ਜ਼ਿਆਦਾ ਡਾਕੂਮੈਂਟਸ ਹੈਗੇ ਨੇ, ਸਾਰਾ ਦੇਖਣ ਵਾਲੇ ਹੈਗੇ ਨੇ, ਤੇ ਇਕੱਤੀ ਤਰੀਕ ਤੱਕ ਉਹਦਾ ਜਿਹੜਾ ਹੈਗਾ ਉਹਨੂੰ ਰੱਖ ਦਿੱਤਾ ਇਕੱਤੀ ਤਰੀਕ ਨੂੰ ਫਾਈਨਲ ਫੈਸਲਾ, ਤੇ ਇਨ ਦਾ ਮੀਨ ਟਾਈਮ ਜਿਹੜੀ ਹੈਗੀ ਕਨਵਿਕਸ਼ਨ ਸਟੇ ਕਰਤੀ ਹੈਗੀ ਹੈ, ਤੇ ਇਕੱਤੀ ਤਰੀਕ ਤੱਕ ਕਨਵਿਕਸ਼ਨ ਸਟੇ ਹੈ।
ਆ ਰਿਹਾ, ਹਾਂ ਹਾਂਜੀ, ਆ ਰਿਹਾ ਸਰ। ਹਾਂਜੀ,
ਤੇ ਫਾਈਨਲ ਉਹ ਕਹਿੰਦੇ ਸੀਗੇ ਜਿਹੜਾ ਸਾਰਾ ਮੈਂ ਅ, ਦੇ ਕੇ, ਕਿਉਂਕਿ ਡਾਕੂਮੈਂਟਸ ਬਹੁਤ ਜ਼ਿਆਦਾ ਸੀ, ਦੋਨੇ ਪਾਰਟੀਆਂ ਦੇ ਆਰਗੂਮੈਂਟਸ ਬਹੁਤ ਸੀ, ਤੇ ਗੋ ਥਰੂ ਹੋ ਕੇ ਇਕੱਤੀ ਨੂੰ।
ਹੁਣ ਅਮਨ ਅਰੋੜਾ ਝੰਡਾ ਲਹਿਰਾ ਸਕਣਗੇ?
ਬਿਲਕੁਲ ਲਹਿਰਾ ਸਕਦੇ ਨੇ, ਕਿਉਂ ਨਹੀਂ ਲਹਿਰਾ ਸਕਦੇ? ਉੱਥੇ ਤਾਂ ਇਹੀ ਸੀ ਕਿ ਕਨਵਿਕਸ਼ਨ ਜਿਹੜੀ ਹੈਗੀ ਹੈ ਅ, ਹੁਣ ਸਟੇ ਹੋ ਗਈ ਹੈ, ਦੈਟ ਮੀਨ ਜਿਹੜੀ ਹੈਗੀ ਜੱਜਮੈਂਟ ਆਫ ਕਨਵਿਕਸ਼ਨ ਜਿਹੜੀ ਹੈਗੀ ਟ੍ਰਾਇਲ ਕੋਰਟ ਦੀ ਸਟੇ ਹੋ ਗਈ ਹੈ।
ਇਕੱਤੀ ਤੋਂ ਬਾਅਦ ਕੋਈ ਫੈਸਲੇ 'ਚ ਤਬਦੀਲੀ ਆ ਸਕਦੀ?
ਨਹੀਂ, ਉਹ ਤਾਂ ਦੇਖੋ ਇਸ ਉੱਤੇ ਤਾਂ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਜੱਜ ਸਾਹਿਬ ਨੇ ਜਿਹੜਾ ਹੈਗਾ ਜੁਡੀਸ਼ੀਅਲ ਹੈਗਾ, ਉਹ ਤਾਂ ਬਸ ਅਸੀਂ ਤਾਂ ਹੋਪ ਫਾਰ the best ਹੀ ਕਹਿ ਸਕਦੇ ਹਾਂ।
ਕੱਲ੍ਹ ਅਮਨ ਅਰੋੜਾ ਦੇ ਕੇਸ ਵਿੱਚ ਆਰਗੂਮੈਂਟ ਹੋਈ ਸੀ। ਸ਼੍ਰੀ R S Cheema senior counsel argue counsel ਸੀ। ਉਹਨਾਂ ਦੀ ਕੱਲ੍ਹ ਸੱਤ ਵਜੇ ਆਰਗੂਮੈਂਟ ਕੰਪਲੀਟ ਹੋਈ ਹੈ ਤੇ ਅੱਜ ਆਰਡਰ ਤੇ ਸੀ ਤੇ ਕਾਫੀ ਲੈਂਥੀ ਆਰਗੂਮੈਂਟ ਸੀ। ਅੱਜ ਜੱਜ ਸਾਹਿਬ ਨੇ ਪ੍ਰੋਨਾਂਸ ਕੀਤਾ ਹੈ ਬਈ ਇੰਟਰਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਟਿਲ ਫਰਦਰ ਆਰਡਰ, ਜੋ ਵੀ ਨੈਕਸਟ ਡੇਟ ਆਏਗੀ, ਕਿਉਂਕਿ ਕਾਫੀ ਰਿਕਾਰਡ ਹੈ, ਕਾਫੀ ਲਾਅ ਪੁਆਇੰਟ ਹੈ ਤੇ ਹੁਣ ਕਨਵਿਕਸ਼ਨ ਸਟੇ ਹੋ ਗਈ ਹੈ। ਹੁਣ ਅਮਨ ਅਰੋੜਾ ਨੂੰ ਚ- ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਸੀ, ਉਹ ਸਾਰੀ ਸੋਲਵ ਹੋ ਚੁੱਕੀ ਹੈ। ਤੇ ਹੁਣ ਹੁਣ ਉਹ- ਕੋਈ ਉਹਨਾਂ ਦੇ ਖਿਲਾਫ ਖਤਮ ਹੀ, ਗੱਲ ਹੀ ਖਤਮ ਹੈ ਫਿਲਹਾਲ।
ਕਿ ਉਹ ਸਰਕਾਰੀ ਪ੍ਰੋਗਰਾਮ 'ਚ ਭਾਗ ਲੈ ਸਕਦੇ ਨੇ?
ਜੋ ਕਨਵਿਕਸ਼ਨ ਹੀ ਸਟੇ ਹੋ ਗਈ ਤਾਂ ਹਰ ਇੱਕ ਪਾਰਟਿਸਿਪੇਟ ਕਰ ਸਕਦੇ ਆ। ਬਾਕੀ ਡਿਟੇਲ ਆਰਡਰ ਹਜੇ ਅਪਲੋਡ ਹੋਇਆ ਨਹੀਂ। ਪ੍ਰਨਾਊਂਸ ਜੱਜ ਸਾਹਿਬ ਨੇ ਹੀ ਮੇਰੇ ਸਾਹਮਣੇ ਹੁਣ ਇਹੀ ਆਰਡਰ ਕੀਤਾ ਉਹਨਾਂ ਨੇ।
ਇਕੱਤੀ ਤਰੀਕ ਨੂੰ ਜਿਹੜਾ ਅ, ਅੱਗੇ ਦਾ ਰੱਖਿਆ ਗਿਆ ਹੈ, ਉਹਦੇ ਵਿੱਚ ਕੀ ਹੋ ਸਕਦਾ ਕੇਸ?
ਇਕੱਤੀ ਤਾਰੀਖ ਨੂੰ ਮਤਲਬ ਕਿ ਜੱਜ ਸਾਹਿਬ ਆਰਡਰ ਫਾਈਨਲ ਆਰਡਰ ਵੀ ਸੁਣਾ ਸਕਦੇ ਆ ਜਾਂ ਡੇਟ ਵੀ ਪਾ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ, ਕਿਉਂਕਿ ਆਰਗੂਮੈਂਟ ਹੈ, ਕਾਫੀ ਲਾਅ ਪੁਆਇੰਟ ਇਨਵੋਲਵ ਸੀ ਇਸ ਕੇਸ ਦੇ ਵਿੱਚ, ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ ਇਨ ਟਾਈਮ ਇਨ ਦਾ, ਕਿਉਂ ਅਦਰਵਾਈਜ਼ ਪ੍ਰਾਈਮਾ ਫੇਸ਼ੀ ਕੇਸ ਉਹਨਾਂ ਨੇ ਠੀਕ ਸਮਝਿਆ ਹੋਣਾ, ਤਾਂ ਹੀ ਇੰਟਰਮ ਕੀਤੀ ਹੈ। ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ, ਉਹ ਇਕੱਤੀ ਨੂੰ ਪਤਾ ਲੱਗੇਗਾ ਕੀ ਹੈ। ਪਰ ਫਿਲਹਾਲ ਇਕੱਤੀ ਹੋ ਗਈ ਅੱਜ। ਹੁਣ ਅਮਨ ਅਰੋੜਾ ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ, ਲੈਜਿਸਲੇਚਰ ਜਾਣ ਦੀ ਪ੍ਰੋਬਲਮ ਨਹੀਂ ਹੈ, ਝੰਡਾ ਲਹਿਰਾਉਣ ਦੀ ਪ੍ਰੋਬਲਮ ਨਹੀਂ, ਕਿਉਂਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਹੁੰਦੀ ਹੈ, ਉਹ ਸਟੇ ਹੋ ਚੁੱਕੀ ਹੈ।
ਹੈਂ ਕਰ ਦਾਂਗਾ।